ਮੈਂ ਸਮਝਦਾ ਹਾਂ ਪੰਜਾਬ ਦਾ ਜਿਹਨੂੰ ਆਮ ਆਦਮੀ ਪਾਰਟੀ ਦੀ ਰਾਜਨੀਤੀ ਦੀ ਰਾਜਧਾਨੀ ਕਹਿੰਦੇ ਅੱਜ ਮੁੱਖ ਮੰਤਰੀ ਆ ਜਿਹੜੇ ਭਗਵੰਤ ਮਾਨ ਸਰ ਉਹ ਵੀ ਇੱਥੋਂ ਬਣ ਕੇ ਗਏ ਨੇ ਦੋ ਵਾਰ ਉਹ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਮੈਂ ਹੈਰਾਨ ਪਰੇਸ਼ਾਨ ਆ ਐਮਪੀ ਦਾ ਕੰਮ ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਰੇਲਵੇ ਦਾ ਹੁੰਦਾ ਕਰੰਦ ਉਹਦਾ 스마트 시티 ਲਿਆਉਣਾ ਹੁੰਦਾ ਉਹਦਾ ਸੈਂਟਰ ਤੋਂ 에어ਪੋਰਟ ਲਿਆਉਣਾ ਹੁੰਦਾ ਕਿ ਜਿਹੜੇ ਇਹ ਵਿਭਾਗ ਇਹ ਸੈਂਟਰ ਦੇ ਆ ਨਾ ਉਹਦੇ ਵਿੱਚ ਮੈਂ ਹੈਰਾਨ ਹੋ ਗਿਆ ਸਾਢੇ 3 ਸਾਲ ਮੈਨੂੰ ਦੇਖਦੇ ਨੂੰ ਹੋ ਗਏ ਸਾਲ ਮੈਨੂੰ ਵੀ ਮੰਤਰੀ ਬਣੇ ਨੂੰ ਪ੍ਰੇਮ ਮੰਤਰੀ ਬਣੇ ਨੂੰ ਹੋ ਗਏ ਕੋਈ ਪੰਜਾਬ ਦਾ ਮੈਂ ਸਮਝਦਾ ਐਸਾ ਕੋਨਾ ਨਹੀਂ ਜਿੱਥੋਂ ਮੈਨੂੰ ਕੋਈ ਸੰਸਥਾ ਕੋਈ ਐਨਜੀਓ ਮੈਂ ਇਹ ਆਪਣੀ ਪਾਰਟੀ ਤੋਂ ਇਲਾਵਾ ਦੀ ਗੱਲ ਕਰਦਾ ਦੂਜੇ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਆਮ ਆ빗 ਦਿੱਤਾ ਸਵਾਇ ਪਰ ਆਮ ਆਦਮੀ ਪਾਰਟੀ ਦਾ ਇੱਕ ਵੀ ਅੱਜ ਤੱਕ ਮੈਂ ਕਹਿ ਕੇ ਥੱਕ ਗਿਆ ਵੀ ਏਸ ਪੰਜਾਬ ਦੀ ਗੱਲ ਆ ਭਾਈ ਇਹ ਪਾਰਟੀਆਂ ਦੀ ਗੱਲ ਨਹੀਂ ਮੈਂ ਕੋਈ ਕਿਸੇ ਪਾਰਟੀ ਦੇ ਜਦੋਂ ਸਰਕਾਰ ਬਣ ਜਾਂਦੀ ਆ ਮੁੱਖ ਮੰਤਰੀ ਵੀ ਸੱਦਾ ਹੁੰਦਾ ਤੇ ਮੰਤਰੀ ਵੀ ਸੱਦਾ ਹੁੰਦਾ ਪਰ ਝੂ ਨਹੀਂ ਸਰਕੇ ਇਹ ਜਿਹੜਾ ਮੁੱਖ ਮੰਤਰੀ ਆ ਇੱਥੇ ਮੈਨੂੰ ਤਾਂ ਹੈਰਾਨ ਹੋ ਗਿਆ ਮੈਨੂੰ ਇਹ ਪਤਾ ਲੱਗਿਆ ਵੀ ਧੂਵੀ ਦੇ ਵਿੱਚ ਇਹ ਮੁੱਖ ਮੰਤਰੀ ਜਿਹੜਾ 10 ਸਾਲ ਤੇ ਆ ਸਾਢੇ 13 14 ਸਾਲ ਹੋ ਗਏ ਇੱਥੇ ਦੇ ਲੋਕ ਵੋਟ ਪਾਉਂਦੇ ਨੇ ਤੇ ਇੱਕ ਆਪਣਾ ਮਕਾਨ ਵੀ ਉਰੇ ਹੈ ਨਹੀਂ ਮਕਾਨ ਵੀ ਘਰ ਵੀ ਮੈਂ ਨਹੀਂ ਕਹਿੰਦਾ ਮਕਾਨ ਆਪਣਾ ਹੋ ਸਕਦਾ ਹਰਦੇ ਕੋਲ ਜਿਆਦਾ ਤਾਂ ਨਹੀਂ ਹੁੰਦੀ ਪਰ ਮਕਾਨ ਕਿਸੇ ਪਾਰਟੀ ਦੀ ਵਰਕਦਾ ਕਿਸੇ ਵਲੰਟੀਅਰ ਦਾ ਕਿਸੇ ਕਿਰਾਏ ਤੇ ਲਿਆ ਜਾ ਸਕਦਾ ਜਿੱਥੇ ਮੁੱਖ ਮੰਤਰੀ ਰਵੇ ਮੁੱਖ ਮੰਤਰੀ ਧਰਨਪਤ ਧਰਨਪਤਨੀ ਰਵੇ ਆ ਕਿ ਆ ਬੀਜੇਪੀ ਦੀ ਸਾਡੀ ਟੀਮ ਬੈਠੀ ਆ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਸਾਡੇ ਇਲੈਕਸ਼ਨ ਲੜੀ ਵਿਧਾਨ ਸਭਾ ਦੀ ਉਹ ਬੈਠੇ ਆ ਸਾਡੇ ਸਾਰੇ ਜਨਰਲ ਸੈਕਟਰੀ ਬੈਠੇ ਆ ਸਾਡੇ ਸਾਰੇ ਜੁਨੇ ਕੁਰੇ ਦੇ ਮੰਡਲ ਪ੍ਰਧਾਨ ਨੇ ਮੰਡਲ ਦੀ ਬੋਡੀ ਆ ਸਾਡੀ ਸਾਡੇ ਕਾਉਂਸਲਰ ਨੇ ਐਕਸ ਕਾਉਂਸਲਰ ਨੇ ਬੀਜੇਪੀ ਦੇ ਉਹ ਸਾਰੇ ਬੈਠੇ ਇਹ ਲਗਾਤਾਰ ਮੈਨੂੰ ਇਸ ਗੱਲ ਬਾਰੇ ਬਾਰ-ਬਾਰ ਜਦੋਂ ਵੀ ਬੀਜੇਪੀ ਦੀ ਕੋਈ ਮੀਟਿੰਗ ਹੁੰਦੀ ਸੀ ਇਹ ਮੈਨੂੰ ਕਹਿੰਦੇ ਸੀ ਮੈਨੂੰ ਸੀ ਵੀ ਮੁੱਖ ਮੰਤਰੀ ਦਾ ਏਰੀਆ ਕੁਛ ਕਰੂ ਕੁਛ ਕਰੂ ਕੁਛ ਕਰ ਪਰ ਹੁਣ ਜਦੋਂ ਹੱਥ ਹੀ ਡੇ ਇੱਕ ਇਲੈਕਸ਼ਨ ਸੀ ਹੁਣ ਬਾਈ ਇਲੈਕਸ਼ਨ ਮੈਨੂੰ ਸਾਰੇ ਹੀ ਜਾ ਕੇ ਧੂੜੀ ਦੇ ਤੇ ਇਸ ਜ਼ਿਲ੍ਹੇ ਦੇ ਬੀਜੇਪੀ ਦੇ ਸਾਡੀ ਲੀਡਰਸ਼ਿਪ ਵੀ ਸਾਡੇ ਵਰਕਰ ਵੀ ਉਹ ਜਾ ਕੇ ਆਹ ਦੁਕਾਨਦਾਰ ਐਸੋਸੀਏਸ਼ਨ ਸਾਰੀਆਂ ਇਕੱਠੇ ਹੋ ਕੇ ਆੜਤੀ ਆ ਸਾਰੇ ਵੀ ਜੀ ਉਹ ਐਕਸ਼ਨ ਕਰਕੇ ਉੱਥੇ ਆਏ ਹੋਏ ਸੀ ਕਿ ਸਾਰਿਆਂ ਨੇ ਮੈਨੂੰ ਤਿੰਨ ਦਿਨ ਲਗਾਤਾਰ ਮੈਨੂੰ ਘੇਰਿਆ ਇਹ ਗੱਲ ਕਹੀ ਵੀ ਧੂਰੀ ਦੋ ਹਿੱਸਿਆਂ ਚ ਵੰਡਿਆ ਹੋਇਆ 22 21 ਪੇਅਰ ਨੇ ਟ੍ਰੇਨ ਦੇ ਜਿਹੜੇ ਆਉਣ ਜਾਣ ਮਤਲਬ ਉਹ ਪੂਰੇ ਉੱਨਕਲਦੇ ਤੇ ਤਰਬੀਵਨ 3-4 ਘੰਟੇ ਕਦੇ-ਕਦੇ ਤਾਂ ਲਗਾਤਾਰ ਘੱਟਾ ਘੰਟਾ ਇਹ ਫਟਕ ਬੰਦ ਰਹਿੰਦਾ ਜੇ ਤੁਸੀਂ ਕਿਸੇ ਸਕੂਲ ਜਾਣਾ ਕਿਸੇ ਨੇ ਹਸਪਤਾਲ ਜਾਣਾ ਕਿਸੇ ਨੇ ਕੋਈ ਬਾਹਰ ਜਾਣਾ ਜੇ ਉਰੇ ਹੀ ਉਹ ਘੰਟਿਆਂ ਬੱਧੀ ਫਸਿਆ ਰਿਹਾ ਜਿਹੜੀ ਕਿ ਰਾਜਧਾਨੀ ਆਮ ਆਦਮੀ ਪਾਰਟੀ ਦੀ ਤੇ ਬਾਕੀ ਆਪਾਂ ਕੀ ਕਰਾਂਗੇ ਇਸੇ ਤਰੀਕੇ ਨਾਲ ਸਾਰੇ ਪੰਜਾਬ ਦੇ ਮੇਰਾ ਹਲਕਾ ਲਿਹਾਣਾ ਜਿੱਥੋਂ ਮੈਂ ਆਉਣਾ ਉੱਥੇ ਸਾਡਾ ਪਿੰਡ ਆ ਜਿਵੇਂ ਨਾਲ ਗਰਾਹ ਸ਼ਹਿਰ ਉੱਥੇ ਤਾਂ ਫਟਕਾ ਸੀ ਕਹਿ ਕੇ ਥੱਕੀ ਕਹਿ ਕੇ ਥੱਕ ਗਏ ਅੱਜ ਤੱਕ ਉਹਦੀ ਪਰਮਿਸ਼ਨ ਨਹੀਂ ਦਿੰਦੇ ਕਿ ਐਸਟੀਓ ਨੇ ਸਾਈਨ ਕਰਦੇ ਆ ਪੀਡਬਲੂਡੀ ਵਿਭਾਗ ਦੇ ਨੇ ਕਿਉਂਕਿ ਜਿਹੜਾ ਪੁਲ ਲੈਣਾ ਹੁੰਦਾ ਚਾਹੇ ਬਣਾ ਪੂਰਾ ਰੇਲਵੇ ਦਊਗੀ ਪਰ ਜਿਹੜਾ ਪੁਲ ਲੈਣਾ ਉਹ ਤਾਂ ਪੀਡਬਲੂਡੀ ਜਾਂ ਮਿਨਿਸਪਲ ਕਾਰਪੋਰੇਸ਼ਨ ਦੀ ਸੜਕ ਤੇ ਲੈਣਾ ਹੈ ਉਹ ਮਨਜ਼ੂਰੀ ਆ ਜਿਹੜੀ ਉਹ ਪੰਜਾਬ ਸਰਕਾਰ ਨੂੰ ਦੇਣੀ ਆ ਉਹ ਮਨਜ਼ੂਰੀ ਨਹੀਂ ਦਿੰਦੇ ਅੱਜ ਤੱਕ ਮੈਂ ਕਹਿ ਕੇ ਮੁੱਖ ਮੰਤਰੀ ਪੰਜ ਦਿਨ ਉੱਥੋਂ ਭੱਜ ਗਿਆ ਤੇ ਜਦੋਂ ਮੈਂ ਉੱਥੇ ਗੱਲ ਕਰ ਰਿਹਾ ਸੀ ਇਲੈਕਸ਼ਨ 'ਚ ਵੀ ਮੈਂ ਤੁਹਾਨੂੰ ਭਾਈ ਕੀ ਰੂੰਗਾ 48 ਘੰਟੇ ਦਾ ਸਮਾਂ ਥੋੜੇ ਕੋਲ ਪਰ ਕੋਦੋਂ ਮੁੱਖ ਮੰਤਰੀ ਸਾਹਿਬ ਚਲੇ ਗਏ ਉੱਥੋਂ ਬੜੇ ਨਹੀਂ ਹੁਣ ਮੈਂ ਦੇ ਫੜਨੀ ਲੋਕਾਂ ਦੇ ਖਾਤਰ ਖੜਨਾ ਮੈਂ ਤਾਂ ਮੇਰਾ ਤਾਂ ਕੋਈ ਨਹੀਂ ਜੀ ਤੇ ਅੱਜ ਮੁੱਖ ਮੰਤਰੀ ਸਾਹਿਬ ਇੰਨੇ ਘਬਰਾ ਗਏ ਕਿਉਂਕਿ ਸਰਕਾਰ ਉਹਨਾਂ ਦੀ ਜਦੋਂ ਆ ਮੇਰੀ ਟ੍ਰੇਨ ਆ ਜਿਹੜੀ ਅਕ ਧੂਰੀ ਤੋਂ 1 ਕਿਲੋਮੀਟਰ ਫਟਕ ਤੋਂ ਪਿੱਛੇ ਸੀ 1 ਕਿਲੋਮੀਟਰ ਪਿੱਛੇ ਸੀ ਤੇ ਉਹਨਾਂ ਦੇ ਮਹਿਕਮੇ ਅਫਸਰਾਂ ਨੇ ਦੱਸਿਆ ਵੀ ਆਵੜੇ ਹੀ ਜੀ ਟ੍ਰੇਨ ਤਾਂ ਹੁਣ ਕੀ ਕਰੀਏ ਤਾਂ ਮੁੱਖ ਮੰਤਰੀ ਨੇ ਇੱਕ ਜਾਲੀ ਨਕਲੀ ਝੂਠਾ ਟਵੀਟ ਕੀਤਾ ਦੇਖੋ ਮੁੱਖ ਮੰਤਰੀ ਮਤਲਬ ਇੰਨਾ ਬਾਰੇ ਲੋਕਾਂ ਨੂੰ ਮੈਂ ਪੁੱਛਿਆ ਕਦੇ ਆਇਆ ਦੇਖਿਆ ਕਦੇ ਨਹੀਂ ਕਦੇ ਦੇਖਿਆ ਹੀ ਨਹੀਂ ਕਿਸੇ ਨੇ ਕੋਟ ਪਾਤੀ ਕਿਸੇ ਨੂੰ ਨੱਬਿਆ ਨਹੀਂ ਤੇ ਹੁਣ ਝੂਠਾ ਟਵੀਟ ਕੀਤਾ ਹੈ ਮੇਰੇ ਨਾਲ ਸਾਰੇ ਵਿਭਾਗ ਮੈਂ ਸਭ ਕੁਝ ਆ ਮੈਂ ਤਾਂ ਅੜੀਕ ਦਾ ਵੀ ਆਵੇ ਤੇ ਅੱਜ ਤੱਕ ਮੁੱਖ ਮੰਤਰੀ ਨੇ ਮੇਰੇ ਨਾਲ ਜਾਂ ਮੇਰੇ ਵਿਭਾਗ ਨਾਲ ਆਪ ਜਾਂ ਚੀਫ ਮਿਨਿਸਟਰ ਦੇ ਮੈਕ ਆਫਿਸ ਨੇ ਅੱਜ ਤੱਕ ਕੋਈ ਵੀ ਗੱਲ ਕੀਤੀ ਹੋਵੇ ਇੱਕ ਵਾਰੀ ਵੀ ਜੇ ਉਹਨਾਂ ਨੇ ਮੇਰੇ ਆਫਿਸ ਨਾਲ ਜਾਂ بڑے ਮੰਤਰੀ ਜੀ ਜਿਹੜੇ ਰੈਸ਼ਨਰ ਜੀ ਨੇ ਉਹਨਾਂ ਦੇ ਨਾਲ ਮੁੱਖ ਮੰਤਰੀ ਦੀ ਐਜੇ ਐਮਐਲਏ ਇੱਥੇ ਦੇ ਨਮਾਇंदे ਹੋਣ ਦੇ ਨਾ ਮੁੱਖ ਮੰਤਰੀ ਹੋਣ ਦੇ ਇੱਕ ਚਿੱਠੀ ਇੱਕ ਚਿੱਠੀ ਵੀ ਜੇ ਰੇਲਵੇ ਵਿਭਾਗ ਨੂੰ ਉਹਨਾਂ ਨੇ ਲਿਖੀ ਹੋਵੇ ਨਾ ਉਹਨਾਂ ਦੇ ਕਿਸੇ ਓਐਸਡੀ ਨੇ ਨਾ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੇ ਨਾ ਉਹਨਾਂ ਦੇ ਚੀਫ ਸੈਕਟਰੀ ਨੇ ਕਿਸੇ ਨੇ ਕੋਈ ਵੀ ਚਿੱਠੀ ਨਹੀਂ ਅੱਜ ਇੱਕ ਝੂਠਾ ਟਵੀਟ ਕਰਕੇ ਵੀ ਆਪਣੇ ਆਪ ਹੀ ਕੀਮਤ ਬਣਾ ਕੇ ਪਾਸਕਟੂ ਹੋ ਗਿਆ ਵੀ ਪਾਸਤਾ ਅੱਜ ਆਇਆ ਮੈਂ ਉਹਨੇ ਹੁਣ ਦੇਖਾਂਗੇ ਵੀ ਕੀ ਆ ਕੀ ਨਹੀਂਗਾ ਅਫਸਰਾਂ ਨੂੰ ਕਹਾਂਗੇ ਭਾਈ ਦੇਖੋ ਲਿਆਓ ਫਾਈਲ ਇਹਦੀ ਇਹਨੂੰ ਬਣਾਈਏ ਅਸੀਂ ਤਾਂ ਕਹਿੰਦੇ ਆ ਮੁੱਖ ਮੰਤਰੀ ਸਾਹਿਬ ਇਕੱਲਾ ਇਹ ਨਹੀਂ ਜਿਹੜੇ ਵੀ ਹੋਰ ਜ਼ਰੂਰੀ ਨੇ ਤੁਸੀਂ ਆ ਕੇ ਗੱਲ ਕਰੋ ਤੁਹਾਡੇ ਆਫੀਸਰ ਸਾਡੇ ਨਾਲ ਗੱਲ ਕਰਨ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤੁਸੀਂ ਹੋ ਜਿਹੜੇ ਕੋੜ ਬਣਾਉਣ ਵਾਲੇ ਆ ਜਿਹੜੇ ਅੰਡਰ ਬ੍ਰਿਜ ਬਣਾਉਣ ਵਾਲੇ ਆ ਉਹ ਬਹਿ ਕੇ ਆਪਾਂ ਗੱਲ ਕਰੀਏ ਕੀ ਕਿੰਨੀ ਉਹਨਾਂ ਨੂੰ ਬਣਾਇਆ ਜਾ ਸਕਦਾ ਹੈ ਕੀ ਉਹਨਾਂ 'ਚ ਇਸ਼ੂ ਨੇ ਹੁਣ ਹੀ ਇੱਕ ਮੈਨੂੰ ਮਿਲੇ ਨੇ ਚਾਹੇ ਉਹ 'ਚ ਕੋਈ ਇਸ਼ੂ ਹੋਵੇ ਕਿਹੜੀ ਅੰਦਰ ਮਰੇਜ ਬੱਲਨਪੁਰ ਦੀ ਕੰਮ ਕੀਤੀ ਹੈ ਉਹ ਚ ਇਸ਼ੂ ਚਾਹੇ ਰੇਲਵੇ ਵੱਲੋਂ ਹੋ ਸਕਦਾ ਚਾਹੇ ਕੋਈ ਇਸ਼ੂ ਪੰਜਾਬ ਸਰਕਾਰ ਵੱਲੋਂ ਹੁੰਦਾ ਪਰ ਪਤਾ ਤਾਂ ਲੱਗਦਾ ਜੇ ਗੱਲ ਮੈਂ ਆਇਆ ਤਾਂ ਪਤਾ ਲੱਗੂ ਸਾਡੇ ਵੱਲੋਂ ਉਹਦਾ ਕੰਪਲੀਟ ਚਲੋ ਮੈਂ ਪੁੱਛ ਵੀ ਨਹੀਂ ਜਾਂਦਾ ਕਿ ਪੰਜਾਬ ਸਰਕਾਰ ਵੱਲੋਂ ਕੋਈ ਫੋਰੈਸਟ ਦੀ ਉਹਨਾਂ ਦੀ ਪਰਮਿਸ਼ਨ ਆ ਜਾਂ ਕੀ ਹੈ ਕੀ ਨਹੀਂ ਮੈਂ ਉਸ ਗੱਲ 'ਚ ਨਹੀਂ ਜਾਂਦਾ ਪਰ ਅੱਜ ਉਕਮંત્રી ਸਾਹਿਬ ਤੁਸੀਂ ਸਿਰਫ ਇੱਕ ਨਸ਼ੇ ਦੇ ਨਾਮ ਤੇ ਜਿਹੜੀ ਕੈਂਪੇਨ ਚਲਾਈ ਹੋਈ ਹੈ ਬਹੁਤ ਵਧੀਆ ਚਲਾਈ ਚਾਹੀਦੀ ਆ ਪਰ ਉਹ ਕੈਂਪੇਨ ਤੁਸੀਂ ਹੁਣ ਜਦੋਂ ਦੇਖਿਆ ਸਾਢੇ 3 ਸਾਲ ਹੋ ਗਏ ਪਿੰਡੇ ਕੁਝ ਨਹੀਂ ਰਿਹਾ ਭਾਂਡੇ ਵਿੱਗੇ ਹੁਣ ਸਿਰਫ ਅਖਬਾਰਾਂ ਤੇ ਮੀਡੀਆ ਚ ਐਲਾਨਾ ਤੇ ਤੁਹਾਨੂੰ ਲਗਾਉਣ ਲਈ ਉਹ ਪਰੋਸਿਆ ਜਾ ਰਿਹਾ ਉਹਦੇ ਥੱਲੇ ਸਭ ਡਿਵੈਲਪਮੈਂਟ ਦੇ ਕੰਮ ਆ ਦੇਖਿਆ ਤੁਸੀਂ ਗੰਦ ਕਿਵੇਂ ਪਿਆ ਰਿਹਾ ਜਿਸ ਧੂਰੀ ਦੇ ਵਿੱਚ ਯਾਰ ਮੈਂ ਮਾੜੇ ਆ ਚੰਗੇ ਮੈਂ ਨਹੀਂ ਕਹਿੰਦਾ ਪਰ ਜਿਹੜੇ ਅੱਜ ਤੱਕ ਮੁੱਖ ਮੰਤਰੀ ਰਹੇ ਨੇ ਪੰਜਾਬ ਤੇ ਆਪਣਾ ਪਿੰਡ ਆਪਣਾ ਸ਼ਹਿਰ ਤਾਂ ਉਹਨਾਂ ਨੇ ਚੰਡੀਗੜ੍ਹ ਕਰਕੇ ਬਣਾਏ ਨੇ ਇਹ ਇੱਕ ਐਸਾ ਬੰਦਾ ਏ ਤੁਸੀਂ ਜਾ ਕੇ ਦੇਖ ਲਓ ਜਿਹੜੇ ਵੀ ਮੁੱਖ ਮੰਤਰੀ ਨੇ ਭਾਈ ਪਹਿਨਾਬ ਰਹੇ ਨੇ ਜਿਹੜੇ ਮੁੱਖ ਮੰਤਰੀ ਮੈਂ ਕਹਿੰਦਾ ਮਾੜੇ ਨੇ ਚੰਗੇ ਨੇ ਕੁਛ ਨਹੀਂ ਪਰ ਆਪਣੇ ਸ਼ਹਿਰ ਦੇ ਲਈ ਤਾਂ ਕੀਤਾ ਇਹ ਕਿਹੜਾ ਐਸਾ ਮੁੱਖ ਮੰਤਰੀ ਏ ਕੌਬਤ ਏ ਮੈਂ ਪੰਜਾਬ ਦਾ ਜਿਹੜਾ ਪੰਜਾਬ ਦਾ ਜਿਹੜਾ ਘਰੇ ਦਾ ਹੀ ਨਹੀਂ ਆਪਣਾ ਕੁਝ ਕਰ ਸਕਦਾ ਜਿਹੜੀ ਆਪਦੀ ਕੌਨਸ਼ੀਅੰਸੀ ਆ ਉਹਦਾ ਨਹੀਂ ਕੁਝ ਕਰ ਸਕਿਆ ਤੇ ਉਹ ਬਾਕੀਆਂ ਦਾ ਕੀ ਕਰੂਗਾ ਤੇ ਮਜਬੂਰਨ ਅੱਜ ਮੈਨੂੰ ਉਹਦੇ ਆਉਣਾ ਪਿਆ ਮੈਂ ਦੇਖਦਾ ਸੀ ਵੀ ਕਦੇ ਵੀ ਇਹ ਬੰਦਾ ਕਰੂਗਾ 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 ਪਰ ਨਹੀਂ ਕੱਖ ਨਹੀਂ ਕੀਤਾ ਇਸ ਕਰਕੇ ਬੜੀ ਮੰਦ ਭਾਗੀ ਗੱਲ ਆ ਜਿੰਨਾ ਵੀ ਇਸ ਕੋਲ ਲਈ ਮੈਂ ਹੌਂ ਰਿਕਾਰਡ ਕਹਿਣਾ ਜਿੰਨਾ ਵੀ ਇਸ ਕੋਲ ਲਈ ਪੈਸਾ ਲੱਗੂਗਾ ਉਹ ਅਸੀਂ ਰਿਵਿਊ ਵੇ ਵਿਭਾਗਾਂ ਲੌਣ ਨੂੰ 100% ਤਿਆਰ ਜੇ ਪੰਜਾਬ ਸਰ ਦੇਖੋ ਅੱਜ ਮੁੱਖ ਮੰਤਰੀ ਨੇ ਇੱਕ ਟਵੀਟ ਕੀਤਾ ਹੈ 57 ਕਰੋੜ ਕੁਸ਼ ਟਵੀਟ ਕੀਤਾ ਤੇ ਜੇ ਮੈਂ ਜੇ ਇਹ ਗੱਲ ਮੈਂ ਖੁਦਾਂ ਤੇ ਫਿਰ ਆਪਣੇ ਬਾਕੀ ਪੰਜਾਬ ਨੂੰ ਕਿਉਂ ਨਹੀਂ ਅੱਜ ਤੁਸੀਂ ਇਹ ਕਹਿ ਰਹੇ ਹੋ ਅੱਜ ਡਰਦੇ ਹੋਏ ਘਬਰਾਹਟ ਵੀ ਆ ਗਿਆ ਰਵਨੀਤ ਬਿੱਟੂ ਇੱਥੇ ਅੱਜ ਤੁਸੀਂ 57 ਕਰੋੜ ਰੁਪਇਆ ਕਹਤਾ ਵੀ ਮੈਂ ਦਊਂਗਾ ਤੇ ਬਾਕੀ ਪੰਜਾਬ ਦੇ ਬੁੜਾ ਨੂੰ ਹਰ ਵਿਧਾਨ ਸਭਾ ਦੇ ਹਰ ਸ਼ਹਿਰ ਦੇ ਜਿਹੜੇ ਪੁਲ ਬਣ ਰਹੇ ਹੈ ਨੇਰੇ ਵਿਵੇ ਦੇ ਅੰਡਰ ਬ੍ਰਿਜ ਬੋਰ ਨੇ ਉਹਨਾਂ ਨੂੰ ਵੀ ਪੈਸਾ ਦੋ ਤੋ ਇਹ ਦੇਖੋ ਨਾ ਅੱਜ ਟਵੀਟ ਆਉਂਦਾ ਏ ਭਈ ਮੈਂ 57 ਕਰੋੜ ਰੁਪਈਆ ਦਿਨਾ ਤੇ ਭਾਈ ਸਾਹ ਸਾਢੇ 3 ਸਾਲ ਦੇ ਕਿੱਥੇ ਗਏ ਹੋਏ ਸੀ ਕਿੱਥੇ ਤੁਸੀਂ ਕੋਈ ਤੁਹਾਨੂੰ ਪਤਾ ਵੀ 57 ਕਰੋੜ ਰੁਪਈਆ ਜਾਰੀ ਕੀਤੇ ਮੁੱਖ ਮੰਤਰੀ ਜੇ 53 ਕਰੋੜ ਰੁਪਈਆ ਛੱਡੋ 57 ਲੱਖ ਵੀ ਕੀਤੇ ਹੁੰਦੇ ਤਾਂ ਵੀ ਉਰੇ ਆ ਕੇ ਉਹਨਾਂ ਦੇ ਮਨੀਮ ਉਹਨਾਂ ਦੇ ਮੁੰਚੀ ਉਰੇ ਆ ਕੇ ਰੌਣਾ ਪਾਉਂਦੇ ਤੁਹਾਡੇ ਨੂੰ ਤੁਸੀਂ ਦੱਸ ਦਿਓ ਮੀਡੀਆ ਵਾਲੇ ਸਾਰੇ ਸਤਕਾਰਯੋਗੋ ਵੀ ਕਦੇ ਆ ਕੇ ਉਹਨਾਂ ਨੇ ਇਸ ਦੀ ਗੱਲ ਕੀਤੀ ਹੋਵੇ ਰੇਲਵੇ ਦੇ ਵਿੱਚ ਨੈਗੇਟਿਵ ਕਦੇ ਕੀਤੀ ਹੋਵੇ ਆ ਸਾਡੇ ਲੋਕ ਨੇ ਜਿਹੜੇ ਜਿਨ੍ਹਾਂ ਦੇ ਕੋਲ ਸਰਕਾਰ ਨਹੀਂ ਉਰੇ ਜਿਹੜਾ ਨੂੰ ਇਹ ਗੱਲਾਂ ਕਰਦੇ ਆ ਮਾੜੇ ਕਹਿੰਦੇ ਆ ਇਹ ਲੋਕ ਨੇ ਜਿਹੜੇ ਰੋਜ਼ ਕੋਈ ਨਾ ਕੋਈ ਬੰਦਾ ਜਾ ਕੇ ਇਹ ਗੱਲ ਕਹਿੰਦਾ ਸੀ ਵੀ ਸਾਡਾ ਸ਼ਹਿਰ ਦਾ ਜੀ ਸਾਡੇ ਸ਼ਹਿਰ ਦੇ ਲੋਕਾਂ ਨੂੰ ਖਰਾਬ ਨਾ ਕਰੋ ਇਹ ਪੋਲ ਬਣਾਓ ਇਹ ਪੋਲ ਪੜਾਓ ਪੋਲ ਇਹਨਾਂ ਦੇ ਕਰਕੇ ਮੈਂ ਅੱਜ ਭਗਵੰਤ ਮਾਨ ਕਰਕੇ ਨਹੀਂ ਮੈਂ ਭਗਵੰਤ ਮਾਨ ਤੋਂ ਕੋਈ ਆਸ ਹੀ ਨਹੀਂ ਕੀ ਉਹ ਤਾਂ ਜੋ ਨਕਮਾ ਬੰਦਾ ਸਾਬਤ ਹੋਣਾ ਸੀ ਹੋ ਗਿਆ ਇਹ ਕਹਿੰਦੇ ਆ ਨਾ ਔਰ ਪਾਕਿਸਤਾਨ ਉੱਥੇ Imran Khan ਜਿੱਤਿਆ ਸੀ ਨਾ Imran Khan ਨੂੰ ਜੇਲ੍ਹ ਚ ਕੁੰਨਿਆ ਹੋਇਆ ਨਾ ਫੌਜ ਨੇ ਇੱਥੇ ਵੀ ਉਮੀਦ ਦਿੱਲੀ ਵਾਲਿਆਂ ਨੇ ਆਮ ਆਦਮੀ ਨੇ ਇਹਨੂੰ ਕੁੰਨਿਆ ਹੋਇਆ ਅੰਦਰ ਇਹ ਤਾਂ ਬੋਲ ਹੀ ਨਹੀਂ ਸਕਦਾ ਆ ਕੇ ਉਹਨਾਂ ਨੇ ਕਬਜ਼ਾ ਕਰ ਲਿਆ ਸਾਰਾ ਜਿੰਨੀਆਂ ਚੀਅਰਮੈਨੀਆਂ ਉਹ ਪੰਡ ਰਹੇ ਨੇ ਜਿੰਨੀਆਂ ਰਾਜ ਸਭਾ ਉਹਨੇ ਲੈ ਜਾਣੀਆਂ ਹੁਣ ਉਦੋਂ ਬਾਅਦ ਜਿਹੜੇ ਵੀ ਆ ਕੇ ਤੁਸੀਂ ਦੇਖਿਆ ਕਿਵੇਂ ਡਿਟੇਲ ਆਈ ਹੈ ਕਿੰਨੇ ਕਿੰਨੇ ਲੱਖ ਰੁਪਏ ਦੇ ਜਿਨ੍ਹਾਂ ਕੋਲ ਇੰਨਾ ਤਿਆਰਵਾ ਜਿੰਨਾ ਤਿਆਰ ਸਾਰਾ ਸੌਦਾ ਹੀ ਵਿਗ ਗਿਆ ਇਸ ਕਰਕੇ ਇਸ ਵੇਲੇ ਭਗਵੰਤ ਮਾਨ ਸਾਹਿਬ ਬਿਲਕੁਲ ਤਫੰਕ ਨੇ ਇਸ ਵੇਲੇ ਉਹਨਾਂ ਕੋਲ ਸਾਈਨ ਕਰਨ ਦੀ ਅਥੋਰਟੀ ਨਹੀਂ ਇਸ ਵੇਲੇ ਉਹਨਾਂ ਕੋਲ ਕੋਈ ਤਾਕਤ ਨਹੀਂ ਸੀ ਮੈਂ ਇਹ ਦੁਬਾਰਾ ਕਹਨਾ ਵੀ ਜਿਹੜਾ ਬੰਦਾ ਆਪਣੇ ਧੂਰੀ ਦਾ ਨਹੀਂ ਕਰ ਸਕਿਆ ਤੂਰੀ ਦੇ ਲੋਕਾਂ ਦਾ ਨਹੀਂ ਕਰ ਸਕਿਆ ਜਿਨ੍ਹਾਂ ਨੇ ਸਭ ਕੁਝ ਦੇ ਤਾ ਸਭ ਵੱਡੇ ਤੇ ਵੱਡੀਆਂ ਪਾਰਟੀਆਂ ਛੱਡ ਕੇ ਇਹਦੇ ਮਗਰ ਲੱਗੇ ਇਸ ਕਰਕੇ ਲੱਗੇ ਵੀ ਇਹ ਆ ਦੋ ਫੱਟ ਚੱਲਦੇ ਆ ਨਾਲ ਦੀ ਨਾਲ ਇੱਕ ਵੀ ਇਹ ਇੱਕ ਵੀ ਨਹੀਂ ਇਹ ਬਣਾ ਸਕਿਆ ਮੰਨਦਾ ਹੁਣ ਮੈਨੂੰ ਦੱਸ ਰਹੇ ਆ ਪੂਰੇ ਬੱਸ ਸਟੈਂਡ ਆ ਉਹ ਨਹੀਂ ਬਣਾ ਸਕਦੇ ਇਹੀ ਸਹੂਲਤਾਂ ਹੁੰਦੀਆਂ ਹਸਪੀਟਲ ਚਲੇ ਜਾਓ ਉੱਥੇ ਕਹਿੰਦੇ ਕੋਈ ਮਸ਼ੀਨ ਨਹੀਂ ਤੇ ਕਰਦੇ ਕੀ ਨੇ ਸਾਰਾ ਟੱਬਰ ਕਿੱਧਰ ਨੂੰ ਫਿਰਦੇ ਆ ਸਿਰਫ ਲੁਧਿਆਣੇ ਵੱਲੋਂ ਜਾਂਦੇ ਆ ਜਿੱਥੇ ਕਰੋੜਾਂ ਦੀ ਮਲਾਈ ਮਿਲਦੀ ਆ ਤੇ ਲੁਧਿਆਣੇ ਵੱਲੋਂ ਜਾਂਦੇ ਆ ਜਲੰਧਰ ਵੱਲੋਂ ਜਾਂਦੇ ਆ ਸ੍ਰੀ ਅਮਰitsar ਸਾਹਿਬ ਵੱਲੋਂ ਜਾਂਦੇ ਆ ਚੰਡੀਗੜ੍ਹ ਤੋਂ ਨਿਕਲ ਨੂੰ ਵੀ ਨਹੀਂ ਕਰਦਾ ਕਾਹਨੂੰ ਤੁਰੀ ਦੇ ਲੋਕ ਯਾਰ ਤੇ ਮਾੜੇ ਯਾਦ ਆਉਂਦੇ ਆ ਭਾਈ ਇੱਥੇ ਕਿਹੜਾ ਆਊਗਾ ਇਹ ਤਾਂ ਸਾਰੇ ਚੰਡੀਗੜ੍ਹ ਮੀਂਹ ਪੈਂਦਾ ਇੱਥੇ ਤਾਂ ਮੀਂਹ ਵੀ ਆ ਕੇ ਮੁੱਕ ਜਾਂਦਾ ਆ ਸਾਰੇ ਮੀਂਹ ਸੀ ਪੈਂਦਾ ਇਹ ਇਹ ਜ਼ਿਲ੍ਹਿਆਂ ਨੂੰ ਲੋੜ ਆ ਪੁੱਛਣ ਦੀ ਇਸ ਕਰਕੇ ਮੁੱਖ ਮੰਤਰੀ ਸਾਹਿਬ ਥੋੜਾ ਹੋਸ਼ ਹੋਸ਼ ਚਾਉਂ ਸਮਾਪਤਦਾ ਜਾ ਰਿਹਾ ਭੱਜਦਾ ਜਾ ਰਿਹਾ ਬੜੀਆਂ ਦੀ ਤੁਸੀਂ ਕਹਿੰਦੇ ਹੋ ਨਾ ਮੇਰੇ ਤੇ ਕੋਈ આરોਪ ਲਾਓ ਅਰੇ આરોਪ ਜਦੋਂ ਮੌਜੂਦਾ ਹੁੰਦਾ ਕਿਸੇ ਤੇ ਵੀ ਨਹੀਂ ਲੱਗਦੇ 27 ਤੋਂ ਬਾਅਦ ਪਤਾ ਲੱਗੂ ਫਾਈਨਲ ਪੱਟੀਆਂ ਜਾਣਗੀਆਂ ਵੀ ਕਿਤੇ ਕੀ ਹੋਇਆ ਇਹਦਾ 27 ਤੋਂ ਬਾਅਦ ਪਤਾ ਲੱਗੂ ਜਿੱਦਣ ਮੁੱਖ ਮੰਤਰੀ ਤੋਂ ਵਟਣਗੇ ਜਿੱਦਣ ਆਹੀ ਅਫਸਰ ਜਿਹੜੇ ਸਲੂਟ ਮਾਰਦੇ ਆ ਸਭ ਤੋਂ ਸੱਚੇ ਮਿੱਤਰ ਹੁੰਦੇ ਆ ਪੁਲਿਸ ਵਾਲੇ ਸਭ ਤੋਂ ਸੱਚੇ ਦੋਸਤ ਪੁਲਿਸ ਵਾਲੇ ਹੁੰਦੇ ਆ ਪੋਲਿਟਿਕਲ ਬੰਦੇ ਆ ਜਦੋਂ ਸਰਕਾਰ ਚੋਂ ਸਲੂਟ ਮਾਰਦੇ ਆ ਤੇ ਜਦੋਂ ਸਰਕਾਰ ਚ ਨਹੀਂ ਗਏ ਹੱਥ ਕੜੀ ਵੀ ਇਹੀ ਲਾਉਂਦੇ ਆ ਇਸ ਕਰਕੇ ਮਾਨ ਸਾਹਿਬ ਸਤਾਈ ਤੋਂ ਬਾਅਦ ਤੁਹਾਡੇ ਨਾਲ ਜੋ ਹੋਣਾ ਉਹ ਸਭ ਨੂੰ ਪਤਾ ਹੈ ਇਸ ਕਰਕੇ ਕੁਛ ਕੰਮ ਹੁੰਦਾ ਅੱਜ ਤੁਹਾਡੇ ਕੋਲ ਹਰਾ ਪੈਣਾ ਹਰਾ ਪੈਣ ਤੁਹਾਡਾ ਸੁੱਕ ਗਿਆ ਹਰਾ ਪੈਣ ਤੁਹਾਡੇ ਧੂਰੀ ਲਈ ਨਹੀਂ ਚੱਲਿਆ ਅੱਜ ਤੁਸੀਂ ਇੱਕ ਤਮਾਸ਼ਵੀਨ ਬਣ ਕੇ ਇੱਕ ਅਜ ਟਵੀਟ ਕਰਦਾ ਡਰਦੇ ਹੋਏ ਡਰਦੇ ਹੋਏ ਘਬਰਾਏ ਹੋਏ ਹਿੱਲਦੇ ਹੋਏ ਵੀ ਮੈਂ ਕੀ ਮੂਹ ਦਿਖਾਉਂਗਾ ਪੰਜਾਬ ਚ ਵੀ ਅੱਜ ਮੇਰਾ ਮੈਂ ਆਪਦਾ ਆਪਦਾ ਇੱਕ ਕੋਲ ਨਹੀਂ ਬਣਾ ਸਕੇ ਹਾਸਾ ਆਉਂਦਾ ਮੈਨੂੰ ਭਗਵੰਤ ਮਾਨ ਸਾਹਿਬ ਕੁਛ ਜਿਹੜੀਆਂ ਗੱਲਾਂ ਕਰਦੇ ਸੀ ਪਾਰਲੀਮੈਂਟ 'ਚ ਮੈਂ ਤੁਹਾਨੂੰ ਦੇਖਿਆ ਕਿਉਂਕਿ ਸਰਕਾਰ ਤੇ ਗੂਜੇ ਤੇ ਬੋਲਣਾ ਹੀ ਹੁੰਦਾ ਸੀ ਬੋਲਣਾ ਆਪਾਂ ਨੂੰ ਆਉਂਦਾ ਏ ਉਹ ਬੜਾ ਚੰਗਾ ਲੱਗਦਾ ਸੀ ਜਦੋਂ ਤੁਸੀਂ ਦੂਜਿਆਂ 'ਤੇ ਰੋਪ ਲਾਉਂਦੇ ਸੀ ਅੱਜ ਅੱਜ ਬੱਚਿਓ ਅੱਜ ਆਪ ਦਾ ਰੇਲਵੇ ਦਾ ਇੱਕ ਪੁਲ ਨਹੀਂ ਬਣਿਆ ਸਾਢੇ 3 ਸਾਲ 'ਚ ਲੈ ਹੁਣ ਮੈਂ ਬਣਾਉਂਗਾ ਲੈ ਰੇਲਵੇ ਬਣਾਉਗੀ ਸੈਂਟਰ ਸਰਕਾਰ ਬਣਾਉਗੀ ਭਾਜਪੀ ਬਣਾਉਗੀ ਆ ਬੈਠੇ ਆ ਸਾਰੇ ਆ ਇੱਕ ਪੁਲ ਬਣਾਵਾਂਗੇ ਕੋ ਨਹੀਂ ਬਣਨਾ ਇਹ ਤੋਂ ਨਹੀਂ ਬਣਨਾ ਸਤਿ ਸ੍ਰੀ ਅਕਾਲ ਜੀ ਚਾਹਾਂ ਮਨ ਜਿਹੜੀ ਧੂਰੀ ਦੀ ਮੁੱਖ ਸਮੱਸਿਆ ਦੀ ਕਿੰਨਾ ਚਿਰ ਤੱਕ ਪੂਰੀ ਹੋ ਜੂਗੀ ਦੇਖੋ ਇਹ ਕਟੋ ਕਟ ਜੇ ਮੈਂ ਅੱਜ ਆਇਆ ਇਹਦਾ ਮਤਲਬ ਇੱਕ ਸਾਲ ਇੱਕ ਸਾਲ ਦਾ ਪ੍ਰੋਸੈਸਾ ਟੈਂਡਰ ਲੱਗਣ ਤੱਕ ਠੇਕੇਦਾਰ ਆਉਣ ਤੱਕ ਇੱਕ ਸਾਲ ਦਾ ਪ੍ਰੋਸੈਸਾ ਇਹ ਪੀ ਡਬਲਯੂਡੀ ਕਾਰਪੋਰੇਸ਼ਨ ਮੈਂ ਕਿਸੇ ਦਾ ਨਾਮ ਨਹੀਂ ਲਾਉਂਦਾ ਇਹ ਉਹ ਮਹਿਕਮੇ ਨਹੀਂ ਗਏ ਇਹ ਰੇਲਵੇ ਆ ਇੱਥੇ ਇਹ ਨਹੀਂ ਕਿ ਵੀ ਇੱਥੋਂ ਸੜਕ ਟੁੱਟ ਗਈ ਟੋਹਾ ਪੈ ਗਿਆ ਤੇ ਗੱਡੀਆਂ ਐ ਕਰਕੇ ਕੱਢ ਲਾਂਗੇ ਇਹ ਤਾਂ ਟ੍ਰੇਨ ਐ ਨੇ ਐ ਚੱਲਣਾ ਤੇ ਇਹਦੇ ਵਿੱਚ ਬਹੁਤ ਮਾਪਦੰਡ ਜਿਹੜੇ ਆ ਸਾਡਾ ਮਹਿਕਮਾ ਮਜ਼ਬੂਤੀ ਨਾਲ ਸਾਡੇ ਆਫੀਸਰ ਹਰ ਚੀਜ਼ ਉਹਦੇ ਨਾਲ ਕਰਦੇ ਆ ਤੇ ਮੈਂ ਐਵੇਂ ਇੱਧਰ ਉੱਧਰ ਦੀ ਗੱਲ ਛੱਡ ਦਵਾਂ ਉਹਦਾ ਕੋਈ ਫਾਇਦਾ ਉਹਦਾ ਕੋਈ ਸਿਰ ਪੈਰ ਨਹੀਂ ਹੈ ਇਹ ਪੂਰਾ ਇੱਕ ਸਾਲ ਅੱਜ ਤੋਂ ਬਾਅਦ ਇਹ ਕਾਗਜ਼ੀ ਕਾਰਵਾਈ ਨੂੰ ਇਕੋ ਹੀ ਸਾਲ ਬਾਅਦ ਟੈਂਡਰ ਲੱਗਣਗੇ ਕਿ ਕੁੱਲ ਬਣ ਕੇ ਤਿਆਰ ਹੋ ਜਾਂਦਾ ਨਹੀਂ ਨਹੀਂ ਇਹ ਸਾਰਾ ਕੁਝ ਟੈਂਡਰ ਖਤਮ ਹੋ ਜੂਗਾ ਟੈਂਡਰ ਪ੍ਰੋਸੈਸ ਤੇ ਇੱਥੇ ਨਹੀਂ ਪੱਥਰ ਆ ਜਿਹੜਾ ਸ਼ੁਰੂਆਤ ਦਾ ਉਹ ਇੱਕ ਸਾਲ ਬਾਅਦ ਲੱਗੂ ਤੁਸੀਂ ਬੈ ਜਿੱਥੇ ਬੈ ਸਹੀ ਹੋਣਾ ਤਿੰਨ ਤਿੰਨ ਮਹੀਨੇ ਦਾ ਟੈਂਡਰ ਖੁੱਲਣ ਨੂੰ ਲੱਗ ਜਾਂਦੇ ਆ ਬੈ ਸਹੀ ਆਈਏ ਜਦੋਂ ਇਹ ਕਹਿੰਦਾ ਅਮਨਗੜ ਘਟਨਾ ਵਾਪਰੀ ਤੁਸੀਂ ਪਹਿਲੇ ਐਮਪੀਸੀ ਦੀ ਪੀਐਮ ਜਾ ਕੇ ਉਹ ਇਅਰ ਜਿਹੜਾ ਉਹ ਜਾਂਚ ਬਕੀ ਸੀ ਜੀ ਸਹੀ ਆ ਮੀਨੋ ਕੱਲ੍ਹ ਜੀ ਜਾਲ ਆ ਇਹ ਸੁਧਾਰ ਚਾਹੀਦਾ ਵੀ ਜੋ ਮੈਂ ਸਹੀ ਹੈ ਨਹੀਂ ਸੁਣਿਆ। ਇਹ ਗੱਲ ਬਿਲਕੁਲ ਹੈ। ਤੁਸੀ ਪਹਿਲੇ ਐਫਸੀ ਜੀ ਨਾ ਆਵਾਜ਼ ਆ ਚੁੱਕੀ ਹੈ ਲੋਕਾਂ ਦੀ ਜਾਨ ਸਭ ਤੋਂ ਪਹਿਲਾਂ ਨੂੰ ਮਿਲ ਕੇ ਕਿ ਕਿ ਤੱਕ ਹਰ ਪਹੁੰਚ ਵੀ ਸੁਧਾਰ ਹੋਗਾ ਬਾਈ ਯਾਤਰਾ। ਦੇਖੋ ਟੀਮ ਬਹੁਤ ਤੁਸੀਂ ਡੁੱਗੀ ਗੱਲ ਕੀਤੀ। ਕਿ ਜਿਹੜਾ ਸਫ਼ਰ ਸਭ ਤੋਂ ਸੇਫ ਸਫ਼ਰ ਮੰਨਿਆ ਜਾਂਦਾ। ਉਹਦੇ ਵਿੱਚ 787 ਬਿਲਕੁਲ ਦੁਨੀਆ ਦਾ ਬੈਸਟ ਤੇ ਸੇਫਸਟ ਜਹਾਜ਼ ਹੈ ਜਿਹੜਾ ਉਹ ਮੰਨਿਆ ਜਾਂਦਾ। ਅੱਜ ਤੱਕ 787 ਜਿਹੜਾ ਇਹ ਸਭ ਤੋਂ ਸਫੇਸ ਜਹਾਜ਼ ਆ ਉਹਦੇ ਵਿੱਚ ਕਦੇ ਵੀ ਇਹੋ ਜੀ ਗੱਲ ਦੁਨੀਆ ਤੇ ਕਿਤੇ ਹੋਈ ਨਹੀਂ ਤੇ ਪਹਿਲੀ ਗੱਲ ਹਾਦਸਾ ਵਾਪਰਿਆ ਏ ਤੇ ਇਹਦੇ ਲਈ ਕੱਲਾ ਇੰਡੀਆ ਨਹੀਂ ਇਹਦੇ ਲਈ ਸਾਰੇ ਦੇਸ਼ ਚ ਦੁਨੀਆ ਚ ਤਹਿਲਕਾ ਮਚ ਗਿਆ ਤੇ ਇਹ ਬੋਇੰਗ ਤੋਂ ਲੈ ਕੇ ਯੂ ਐਸ ਏ ਤੋਂ ਲੈ ਕੇ ਸਾਰੇ ਯੂਰੋਪੀਅਨ ਕੰਟਰੀਜ਼ ਕਿ ਅਲੱਗ-ਅਲੱਗ ਜਗ੍ਹਾ ਕਿਤੇ ਇੰਜਣ ਬਣਦਾ ਹੈ ਕਿਤੇ ਕੋਈ ਪੁਰਜ਼ਾ ਬਣਦਾ ਹੈ ਇਸ ਕਰਕੇ ਦੁਨੀਆ ਚ ਪਹੁੰਚાડ ਪੈ ਗਿਆ ਇਸ ਕੰਦਾਂ ਕੇ ਬਹੁਤ ਝੰਗਾਈ ਨਾਲ ਕਿ ਇਹਦਾ ਇਹਦੀ ਜਾਂਚ ਕਿਉਂਕਿ ਆਪਣੇ ਤਾਂ ਫਿਰ ਵੀ ਜੇ ਮੈਂ ਗਿਣਤੀ ਕਰਾਂ ਨਾ ਆਪਣੇ ਕੋਲ ਤਾਂ ਕੁੱਲ ਜਿਹੜੇ ਪੈਸੈਂਜਰ ਜਹਾਜ਼ ਨੇ ਉਹ ਕੁੱਲ 1700 ਦੀ ਗਿਣਤੀ ਹੈ ਅੱਗੇ ਆਪਾਂ 1000 ਜਹਾਜ਼ ਅੱਗੇ ਕੰਪਨੀਆਂ ਨੇ ਲੈਣਾ ਦਿੱਤਾ ਹੋਇਆ ਆਰਡਰ ਦਿੱਤਾ ਜਿੱਥੇ ਹੰਦੀਪਾਂ ਦਸਤਾਰਸ਼ੀਰ ਜਹਾਜ ਨੇ ਉਹਨਾਂ ਨੂੰ ਬਧ ਫਿਕਰ ਪਿਆ ਹੋਇਆ ਪਰ ਆਪਣੇ ਗਏ ਸਾਡੇ ਦਾ ਬੀਜਪੀ ਦੇ ਜਾਣ ਸਭ ਦੀ ਇੱਕ ਸਾਡੇ ਦਾ ਜਨਰਲ ਸੈਕਟਰੀ ਰਿਫਲੈਕਸ਼ਨ ਤੋਂ 4 ਦਿਨ ਪਹਿਲਾਂ ਚਲੇ ਗਏ ਸਾਡਾ ਦਾ ਰupani ਸਾਹਿਬ ਬਹੁਤ بڑا ਨੁਕਸਾਨ ਹੋਇਆ ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੇ ਪਰਿਵਾਰ ਤਾ ਨਹੀਂ ਆਉਣੇ ਆ ਕ੍ਰਿਸ਼ਕ ਜਿਹੜਾ ਹੋਇਆ ਸੀਗਾ ਪਿੱਛੇ ਉਹਦੇ 40ਵੀਂ ਬਰੇ ਗੰਢ ਬਣਾਈ ਗਈ ਆ ਕੋਚ ਵੀ ਮੇਰੇ ਵਾਈਫ ਤੇ ਭਿੰਦਰ ਸਾਹਿਬ ਉਤੇ ਕੈਪਟਨ ਸੀ ਕੇ ਜਿਹੜਾ ਕ੍ਰਿਸ਼ਨ ਜਹਾਜ਼ ਮੰਬਲਾ ਉੱਤੇ ਹੋਇਆ ਸੀ ਉਹ ਦੁਬਾਰਾ ਦੇ ਸਭ ਤੋਂ ਵੱਡਾ ਇਹ ਹਾਦਸਾ ਹੋਇਆ। ਇਹ ਰਖਮਨੀ ਭਰਦੇ ਪਰ ਇਹ ਪਰ ਮੈਂ ਫਿਰ ਵੀ ਕਹੂੰਗਾ ਵੀ ਇਹ ਅੱਜ ਵੀ 에어ਲਾਈਨ ਸਭ ਤੋਂ ਸੇਫਸਟ ਸਵਾਰੀ ਜਾਂ ਟਰੈਵਲ ਕਰਨ ਲਈ ਪਰ ਇਹ ਨੁਕਸਾਨ ਜਿਹੜਾ ਹੋਇਆ ਉਹਦੇ ਬਾਰੇ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ 3 ਮਹੀਨੇ ਦੇ ਅੰਦਰ ਅੰਦਰ ਇਹਦੇ ਹੱਕ ਤੱਕਾਂ ਤੱਕ ਪਹੁੰਚ ਜਾਵੇਗਾ। ਉਹ ਯਾਰ ਸਾਈਡਾ ਕਲੀਅਰ ਪ੍ਰੋਫੈਸਰ ਮਤਲਬ ਇਹ ਵਾਰ ਆਹੀ ਕਰ ਗਈ ਜਿਹੜੀ ਜਾਂਚ ਹੈ ਜਲਦੀ ਤਿੰਨ ਮਹੀਨੇ ਤੁਸੀਂ ਕੋਈ ਨਾ ਸਟੈਂਪ ਦਾ ਬਣਿਆ ਉਦੋਂ ਟਿਕਟ ਆਇਆ ਸੀ ਉਹ ਕਿਉਂਕਿ ਇਹ ਫਸਟ ਟਾਈਮ ਦੇ ਟ੍ਰੈਮ ਵੀ ਨੇ ਇਹ ਜਾਂਚ ਨੂੰ ਜਿਹੜਾ ਅਸੀਂ ਮਨ ਕਰਦੇ ਇਹ ਨਹੀਂ ਮੈਂ ਇਸੇ ਨੂੰ ਪ੍ਰਧਾਨ ਮੰਤਰੀ ਜੀ ਟਿੱਕ ਮੈਂ ਇਹ ਕੱਲ ਨੂੰ ਸਹਿਮਤ ਹਾਂ ਕਿਉਂਕਿ ਇਹ ਅਲੱਗ-ਅਲੱਗ ਦੇਸ਼ਾਂ 'ਚ ਜਿਹੜਾ ਉਹ ਬਲੈਕ ਬਾਕਸ ਆ ਜਾਂ ਹੋਰ ਆ ਉਹਦੀ ਜਾਂਚ ਤੇ ਜਿੰਨਾਂ ਸਾਰਿਆਂ ਦੀ ਆਪਣੀ ਤਾਂ ਤਕਰੀਬਨ ਬੈਕ ਬਲੈਕ ਬਾਕਸ ਆਪਣਾ ਤਾਂ ਖੁੱਲ ਕੇ ਆਂਡੀਆਂ ਨੇ ਤਾਂ ਖੋਲ੍ਹ ਲਿਆ ਉਹਦੇ ਚੋਂ ਡਾਟਾ ਜਿਹੜਾ ਉਹ ਕੱਢੀ ਪਰ ਜਿੱਥੇ ਜਹਾਜ਼ ਹੀ ਬਣਦਾ ਯੂਐਸਏ ਉੱਥੇ ਵੀ ਇਹ ਜਾਣਾ ਉਹਨਾਂ ਨੇ ਵੀ ਇਹ ਇਨਵੈਸਟੀਗੇਸ਼ਨ ਕਰਨ ਮੈਨੂੰ ਉਮੀਦ ਹੈ ਕਿ ਤਿੰਨ ਵੀ ਨਹੀਂ ਕੱਟੇ ਇੱਥੇ ਵਾਲੀ ਗੱਲ ਮਿੱਟੀ ਦੀ ਰੇਲਵੇ ਦੇ ਵਿੱਚ ਕਿਰਾਏ ਦੇ ਵਿੱਚ ਵਾਧਾ ਕੀਤਾ ਜਾ ਰਿਹਾ 1 ਜੁਲਾਈ ਤੋਂ ਤੇ ਇੱਕ ਜਿਹੜੇ ਰਿਕਰੂਟਮੈਂਟ ਹੈ ਜਿਹੜੀ ਰੇਲਵੇ ਦੀ ਭਰਤੀ ਨੂੰ ਰੋਕੀ ਗਈ ਹੈ ਤੇ ਨਰੇਗਾ ਵਰਕਰਾਂ ਤੋਂ ਕੰਮ ਕਰਾਇਆ ਜਾ ਰਿਹਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ? ਦੇਖੋ ਗੱਲ ਇੱਕ ਆ ਜਿਹੜੀ ਤੁਸੀਂ ਗੱਲ ਪੈਸਾ ਆ ਪੈਸੇਂਜਰ ਕਿਰਾਏ ਦੀ ਇੱਕ ਪੈਸਾ ਹੈ ਯਾਰ ਇੱਕ ਪੈਸਾ ਤੇ ਏਸੀ ਵਾਲੇ ਦੋ ਪੈਸੇ ਜੀ ਆਪਾਂ ਕੋਈ ਵੀ ਸੂਗਲਤ ਦੇਣੀ ਹੈ ਹੁਣ ਐਨੇ ਸਾਲਾਂ ਬਾਅਦ ਜੀ ਇੱਕ ਪੈਸਾ ਦੋ ਪੈਸੇ ਜੇ ਵਗਦਾ ਹੈ ਤੇ ਆਪਾਂ ਸੂਗਲਤ ਵੀ ਆਪਾਂ ਬੰਦੇ ਬਾਰਾਂ ਤੱਕਵੇਂ ਚਲਾਵਾਂਗੇ ਆਪਾਂ ਜਿਹੜੀ ਆ ਬੰਦੇ ਬਾਰਾਂ ਸਲੀਪਰ ਕਿਵੇਂ ਚਲਾਵਾਂਗੇ ਰੇਲਵੇ ਮੁਲਾਜ਼ਮਾਂ ਨੂੰ ਏਡੀ ਵੱਡੀ ਵੱਡੀ ਭਾਰੀ ਤੇ ਆਪਾਂ 26000 ਟ੍ਰੇਨਾਂ ਚਲਾਉਨੇ ਆ 26000 ਟ੍ਰੇਨ ਰੋਜ਼ ਦੀ ਚੱਲਦੀ ਹੈ 1.5 ਲੱਖ ਕਿਲੋਮੀਟਰ ਰੋਜ਼ ਦਾ ਤੈਅ ਕਰਦੀ ਹੈ ਤੇ ਉਹਨੂੰ ਚਲਾਉਣ ਲਈ ਬਾਰ-ਬਾਰ ਅਸੀਂ ਜਦੋਂ ਦੇਖਦੇ ਆਂ ਵੀ ਘਾਟਾ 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 ਆਏ ਉਹਨੂੰ ਮਾੜਾ-ਮੋਟਾ ਇਹਦੇ ਨਾਲ ਹੋਣਾ ਕੁਛ ਨਹੀਂ ਪਰ ਫਿਰ ਵੀ ਥੋੜਾ ਜਿਹਾ ਭਾਰ ਆ ਜਿਹੜਾ ਉਹ ਮਤਲਬ ਕੁਝ ਪਰਸੈਂਟ ਵੀ ਮੈਂ ਕਹਿ ਸਕਦਾ ਜਿਹੜਾ ਇਹ ਉਹਦੇ ਵਿੱਚ ਸਾਨੂੰ ਮਾੜਾ-ਮੋਟਾ ਜਿੱਥੇ ਤੱਕ ਤੁਸੀਂ ਭਰਤੀ ਕਹਿ ਰਹੇ ਅਸੀਂ ਉਹਦੇ ਵਿੱਚ ਕਾਫੀ ਭਰਤੀ ਤੇਜ਼ ਕੀਤੀ ਆ ਤੁਸੀਂ ਦੇਖੋਗੇ ਰੋਜ਼ ਪੋਰਟਲ ਤੇ ਜਾਂ ਹੋਰ ਸਾਡੀਆਂ ਭਰਤੀਆਂ ਖੁੱਲਦੀਆਂ ਜਿਹੜੀ ਤੁਸੀਂ ਆ ਗੱਲ ਕੀਤੀ ਆ ਆ ਜਿਹੜਾ ਮਹਿਕਮ ਆ ਟਾਈਮ ਆ ਜਾਂਦਾ ਹੈ ਜਿਹੜਾ ਕਿ ਮੌਨਸੂਨ ਦਾ ਜਿਹੜਾ ਟਾਈਮ ਆ ਇਹਦੇ ਉੱਤੇ ਬਹੁਤ ਸਖਤੀ ਅਸੀਂ ਕਰਦੇ ਆ ਵੀ ਕੋਈ ਵੀ ਘਾਹ ਕੋਈ ਵੀ ਬੂਟੀ ਕੋਈ ਵੀ ਆਲੇ-ਦਾਲੇ ਐਸਾ ਡਰੱਗ ਛੋਟਾ-ਮੋਟਾ ਜਿਹੜਾ ਉਹ ਖੜਨਾ ਨਹੀਂ ਚਾਹੀਦਾ ਤੇ ਉਹ ਅਸੀਂ ਚਾਹੇ ਉਹ ਚ ਪ੍ਰਾਈਵੇਟ ਲੋਕਾਂ ਨੂੰ ਕੰਟਰੈਕਟ ਹਾਇਰ ਕਰਕੇ ਕਰਦੇ ਆ ਚਾਹੇ ਅਸੀਂ ਮਰੇਗਾ ਵਾਲਿਆਂ ਨੂੰ ਇਹ ਗੱਲ ਮੇਰੀ ਮੇਰੀ ਨੌਲੇਜ ਨਹੀਂ ਗਈ ਪਰ ਜੇ ਹੋਊਗੀ ਮੈਂ ਪਤਾ ਲੈ ਲਊਗਾ ਪਰ ਉਹ ਤਾਂ ਜਦੋਂ ਸਰਕਾਰ ਉਹ ਚ ਵੀ ਪੈਸਾ ਹੀ ਦਿੰਦੀ ਆ ਪਰ ਇਹਦੇ ਵਿੱਚ ਇਸ ਇਸ ਆਬਿਨਾ ਦੇ ਵਿੱਚ ਬਹੁਤ ਵੱਡੇ ਬਦਲ ਤੇ ਜਿਹੜੀਆਂ ਉਹ ਸਾਨੂੰ ਲੋਕ ਪ੍ਰਾਈਵੇਟ ਇਨਵੋਲਵ ਕਰਨੇ ਪੈਂਦੇ ਆ ਵੀ ਉਸ ਲੈਵਲ ਦੀ ਜਿਹੜੀ ਸਾਰੇ ਟਰੈਕ ਦੀ ਜਿਹੜੀ ਆ ਉਹ ਸਫਾਈ ਹੋਵੇ ਪਰ ਸਾਡੇ ਕੋਲ ਗੈਂਗਮੈਨ ਨੇ ਜਿਹੜੇ ਪੁਆਇੰਟਸmen ਨੇ ਜਿਹੜੇ ਸਾਡੇ ਸਭ ਤੋਂ ਮਿਹਨਤ ਇਹਨਾਂ ਦੀ ਉਹ ਅੱਜ ਕੱਲ੍ਹ ਦਿਖਾਈ ਨਹੀਂ ਦੇ ਰਹੇ ਇਹ ਇਹ ਸਾਰੇ ਟਰੈਕ ਇਹਨੇ ਤਕਰੀਬਨ ਸਵੇਰੇ ਤੁਰ ਪੈਣਾ ਹੈ ਤੇ ਤਕਰੀਬਨ 8 ਕਿਲੋਮੀਟਰ ਜਿਹੜਾ ਇਹਨੇ ਰੋਜ਼ ਤੈਅ ਕਰਨਾ ਹੈ ਹੋ ਹੀ ਨਹੀਂ ਸਕਦਾ ਕੋਈ ਟਰੈਕ ਇਹ ਇਹ ਨਹੀਂ ਵੀ ਨਹੀਂ ਦਿੱਖਦੇ ਇਹ ਹੋ ਹੀ ਨਹੀਂ ਸਕਦਾ ਜਿੰਨਾ ਚਿਰ ਉਹ ਪੁਆਇੰਟਸਮੈਨ ਜਾਂ ਜਿਹੜਾ ਇਹ ਉਹ ਨਾ 8 ਕਿਲੋਮੀਟਰ ਤੈਅ ਕਰੇ ਉਦੋਂ ਬਿਨਾਂ ਟ੍ਰੇਨ ਹੀ ਨਹੀਂ ਚੱਲ ਸਕਦੀ ਉਹਨੂੰ ਉਹਨਾਂ ਕਰਨਾ ਹੀ ਹੈ ਤੇ ਉਹਨੇ ਮੁਲਾਜ਼ਮ ਹੈਗੇ ਹੀ ਹੈਗੇ ਇਹ ਇਹ ਗੱਲ ਹੋ ਹੀ ਨਹੀਂ ਸਕਦੀ ਕਾਨੂੰਨੀ ਤੌਰ ਤੇ ਟ੍ਰੇਨ ਚੱਲ ਹੀ ਨਹੀਂ ਸਕਦੀ ਜਿੰਨਾ ਚਿਰ ਉਹ ਆ ਕੇ ਸਾਨੂੰ ਦੱਸਦਾ ਹੈ ਜੀ ਅੱਛਾ ਮਜੀਠੀਆ ਦਾ ਕੌਣ ਮਜੀਠੀਆ ਵਾਲਾ ਸਾਡਾ ਡੀਜੀਪੀ ਦੀ ਇਸ ਟਾਈਮ ਮੇਰੀ ਦਵਾਈ ਬੈਨਡ ਹੈ ਉਹ ਤੇ ਸਾਰਾ ਦੇਖੋ ਜੀ ਮਜੀਠੀਆ ਤਾਂ ਨਿਕਲ ਗਿਆ ਅਸੀਂ ਮੈਂ ਤਾਂ ਅਸੀਂ ਤਾਂ ਬਿਆਨ ਹੀ ਦੇ ਰਹੇ ਹਾਂ ਨਸ਼ੇ ਦਾ ਤਾਂ ਕੇਸ ਹੀ ਨਹੀਂ ਪਾਇਆ ਉਹ ਤਾਂ ਡੀਏ ਦਾ ਕੇਸ ਆ ਵੀ ਉਹਦੇ ਕੋਲ ਜਿਹੜੀ ਉਹਦੀ ਜਿੰਨੀ ਇਨਕਮ ਉਹ ਤੋਂ ਵੱਧ ਪੈਸੇ ਆ ਉੱਤੇ ਨਸ਼ੇ ਦਾ ਤਾਂ ਨੋ ਹੀ ਖਤਮ ਹੋ ਗਿਆ ਇਹ ਤਾਂ ਐਵੇਂ ਗੱਲਾਂ ਮਾਰਦੇ ਨਸ਼ੇ ਦਾ ਜਦੋਂ ਕੇਸ ਸੀ ਸੁਪਰੀਮ ਕੋਰਟ ਚੋਂ ਦੀ ਬੇਲ ਹੋਈ ਜਦੋਂ ਪਟਿਆਲਾ ਜੇਲ੍ਹ ਸੀਗੇ ਮਜੀਠੀਆ ਸਾਹਿਬ ਉਦੋਂ ਤੋਂ ਬੇਲ ਕਰਾਂਤੀ ਆਹੀ ਸ਼ੈੱਲ ਕੰਪਨੀਆਂ ਉਹ ਦੱਸਿਆ ਸੀ ਵੀ ਇਹਦੇ ਵਿੱਚ ਹੁਣ ਤਾਂ ਉਹ ਗੱਲ ਹੀ ਛੱਡ ਗਏ ਹੁਣ ਤਾਂ ਕਹਿੰਦੇ ਇਹ ਸ਼ੈੱਲ ਕੰਪਨੀਆਂ ਚ ਇਹਦਾ ਪੈਸਾ ਆਇਆ ਪਹਿਲਾਂ ਕਿਹਾ ਸੀ ਵੀ ਨਸ਼ੇ ਦਾ ਪੈਸਾ ਇਹ ਕੰਪਨੀਆਂ ਚ ਉਹਦੇ ਵਿੱਚ ਰੁਬੇਲ ਮਿਲ ਗਈ ਇਸ ਕਰਕੇ ਆਹ ਜਿਹੜੇ ਅਫਸਰ ਲਾਏ ਨੇ ਕਿਉਂਕਿ ਇਹ ਉਹਨਾਂ ਨੂੰ ਪਹਿਲਾਂ ਸਸਪੈਂਡ ਕੀਤਾ ਹੈ ਜਿਹੜਾ ਸਵਰਨਜੀਤ ਜਿਹੜਾ ਸਵਰਨਦੀਪ ਜਾਂ ਜਿਹੜਾ ਵੀ ਐਸਐਸਪੀ ਗਿਆ ਹੈ ਉਹਨੂੰ ਪਹਿਲਾਂ ਸਸਪੈਂਡ ਕੀਤਾ ਹੈ ਫਿਰ ਉਹਦੇ ਜ਼ੋਰ ਪਾ ਕੇ ਵੀ ਇਹ ਕੰਮ ਕਰ ਅਸੀਂ ਉਹਦੇ ਹੱਕ ਦੇ ਨਹੀਂ ਕਿ ਕੋਈ ਮਜੀਠੀਏ ਦੇ ਕੌਣਾ ਹੱਕ ਕੋਈ ਵੀ ਨਹੀਂ ਹੱਕ ਚ ਕਿਉਂ ਹੋਊਗਾ ਨਾਲੇ ਹੱਕ ਚ ਮੈਨੂੰ ਇਹ ਦੱਸੋ ਕਿਸੇ ਨੇ ਆਪਣਾ ਲੋਕਾਂ 'ਚ ਅਕਸਾ ਜਿਹੜਾ ਉਹ ਆਪਣਾ ਖਰਾਬ ਕਰਨ ਅਸੀਂ ਤਾਂ ਉਲਟਾ ਇਹ ਕਹਿ ਰਹੇ ਹਾਂ ਵੀ ਤੁਸੀਂ ਮਜੀਠੀਏ ਨੂੰ ਬਚਾ ਤਾ ਮਜੀਠੀਏ ਨੂੰ ਕੱਢ ਤਾ ਨਸ਼ੇ ਤੋਂ ਬਾਦ ਤੁਸੀਂ ਤਾਂ ਉਹ ਤੇ ਜਿਵੇਂ ਆਮਦਨ ਤੋਂ ਵੱਧਦਾ ਇੱਕ ਇੱਕ ਆ ਵੀ ਹਾਂ ਭਾਈ ਤੇਰੀ ਅਨਕਮਲ ਲੱਖ ਰੁਪਈਆ ਤੇਰੀ ਇਜਾਦ 2 ਲੱਖ ਦੀ ਬਣੀ ਹੋਈ ਹੈ ਉਹ ਉਹ ਕੇਸ ਕੀ ਹੈ ਉਹ ਸਾਬਤ ਕਰਦੇ ਨੇ ਕਿ ਅਗਲੇ ਕੱਲ ਨੂੰ ਵੀ ਸਾਡੀ ਜੀ ਇੱਥੋਂ ਆਇਆ ਇੱਥੋਂ ਆਇਆ ਬਾਹਰ ਨਿਕਲ ਜਾ ਹੋਰ 4 ਮਹੀਨੇ ਬਾਅਦ ਬੇਲ ਹੋ ਜਾ ਬਿੱਟੂ ਜੀ ਪੰਜਾਬ ਮੈਂ ਨਹੀਂ ਸਮਝਦਾ ਪਰ ਇਹ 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 ਕੀ ਆ ਜਦੋਂ ਦੇ ਦਿੱਲੀ ਵਾਲੇ ਆਏ ਨੇ ਉਹ ਆਪਣਾ ਬੇਸਮਝੀ ਵਾਲੀਆਂ ਗੱਲਾਂ ਕਰ ਰਹੇ ਆ ਇਹੀ ਕੇਜਰੀ ਵਾਲਾ ਇੱਕ ਮਿੰਟ ਇਹੀ ਕੇਜਰੀ ਵਾਲਾ ਇਹੀ ਕੇਜਰੀ ਵਾਲਾ ਜਿਨੇ ਮਜੀਠੀਏ ਤੋਂ ਮਾਫੀ ਮੰਗੀ ਸੀ ਪਹਿਲਾ ਬੋਰਡ ਲਾਏ ਫਿਰ ਮਜੀਠੀਏ ਨੂੰ ਰਿਟਨ ਕੋਰਟ ਚ ਮਾਫੀ ਮੰਗੀ ਵੀ ਮੈਂ ਜਿਹੜਾ ਨਸ਼ਾ ਤਸਕਰੇ ਨੂੰ ਕਿਹਾ ਏ ਨਸ਼ੇ ਦੇ ਰੋਪ ਲਾਇਆ ਉਹਦਾ ਉਹਦੇ ਬਾਰੇ ਦਸਨ ਭਗਵੰਤ ਜੀ ਮਨ ਉਹਨਾਂ ਮਾਰੇ ਦਸਨਾ ਆਮ ਆਦਮੀ ਪਾਰਟੀ ਵਾਲੇ ਵਾਰੰਟੀਅਰ ਵੀ ਤੁਹਾਡੇ ਬੌਸ ਨੇ ਤੁਹਾਡੇ ਕੀਤਰੀ ਵਾਲ ਨੇ ਉਹ ਤੋਂ ਮਾਫੀ ਕਿਉਂ ਮੰਗੀ ਤੁਸੀਂ ਤਾਂ ਉਹ ਮਾਫੀ ਮੰਨ ਕੇ ਭੱਜੇ ਹੁਣ ਸਿਰਫ ਇਹ ਆ ਵੀ ਸਾਡੇ 3 ਸਾਲ ਕੋਈ ਡਵੈਲਪਮੈਂਟ ਨਹੀਂ ਕੁਝ ਹੋਇਆ ਨਹੀਂ ਉਹਨੂੰ ਮਜੀਠੀ ਨੂੰ ਦੁਬਾਰਾ 4 ਦਿਨ ਖਬਰ ਚਲਾ ਦੇ ਇੰਨਾ ਹਨ सीएम सिटी है पंजाब का ਤੁਸੀਂ ਕਹਿੰਦੇ ਰਾਜਧਾਨੀ ਹੈ सीएम ਸਾਡਾ ਕੁਝ ਕਰ ਨਹੀਂ ਰਿਹਾ ਤੁਸੀਂ ਕੋਈ ਬੰਦੇ ਭਾਰਤ ਵਰਗੀ ਟ੍ਰੇਨ ਆ ਜਾਇਓ ਬਾਦਸ਼ਾਹੋਂ ਇਸ ਮਹਿਕਮੇ ਦੇ ਅੱਜ ਇਸ ਇਲਾਕੇ ਨੂੰ ਦੇਜੋ ਸਾਰੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਨਹੀਂ بڑا ਕੁਝ ਕਰਾਂਗੇ ਬਿਲਕੁਲ ਤੁਸੀਂ ਬਿਲਕੁਲ ਅੱਜ ਆਇਓ ਅਨਾਉਂਸ ਕਰ ਦੂਗਾ ਮੈਂ ਕਹਿੰਦੇ ਪਟਨਾ ਸਾਹਿਬ ਜਾਣ ਦੇ ਲੋਕ ਦੂਰ ਦੇ ਲੋਕ ਤਾਂ ਇੱਕ ਮਿੰਟ ਇੱਕ ਮਿੰਟ ਆ ਖਬਰ ਆ ਗਈ ਆ ਗਈ ਜੀ ਆਮ ਦਾ ਵੱਡਾ ਐਕਸ਼ਨ ਵਿਜੀ ਤੇ ਵਿਜੀ ਪ੍ਰਤਾਪ ਕੁਮਰ ਵਿਜੀ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ ਬਾਹਰ ਵਾਹ ਵਾਹ ਬਣ ਗਈ ਰਾਜਧਾਨੀ ਤੇ ਆ ਕੇ ਅੱਜ ਆ ਗੱਲ ਬਣ ਗਈ ਆਹ ਹਾਲ ਦੇਖ ਲੋ ਇਹ ਬੰਦਾ ਜਿਹੜਾ ਇਹ ਬੰਦਾ ਆ ਨਸ਼ੇ ਦੀ ਗੱਲ ਕਰਦੇ ਸੀਗੇ ਸਾਰੇ ਤੁਸੀਂ ਮਜੀਠੀਏ ਦੀ ਇਹ ਬੰਦਾ ਸੀ ਜਿਹੜਾ ਐਸਆਈਟੀ ਦਾ ਐਸਆਈਟੀ ਨੂੰ ਹੈਡ ਕਰਦਾ ਸੀ ਜਿਨੇ ਸਾਰੇ ਤੱਤ ਕੱਢ ਕੇ ਰੱਖੇ ਸੀ ਨਸ਼ੇ ਦੇ ਇਸੇ ਗੱਲ ਤੇ ਪਾਰਟੀ 'ਚ ਉਹਨੂੰ ਜਦੋਂ ਫਾਇਦਾ ਲੈਣਾ ਸੀ ਵੀ ਆਹ ਅਸੀਂ ਵਿਜੇ ਕੁਮਾਰ ਪ੍ਰਤਾਪ ਜਿਹੜਾ ਸਭ ਤੋਂ ਇਮਾਨਦਾਰ ਬੰਦਾ ਏ ਅਸੀਂ ਪਾਰਟੀ 'ਚ ਲਿਆਂਦਾ ਇਹਨੂੰ ਸਾਰੇ ਜਗ੍ਹਾ ਕੰਪੇਨ ਕਰਨ ਤੋਰਦੇ ਸੀ ਵੀ ਆਹ ਜਦੋਂ ਇਮਾਨਦਾਰੀ ਦਾ ਚਿਹਰਾ ਸਾਡੇ ਵੱਲ ਆ ਤੇ ਅਸੀਂ ਨਸ਼ੇ ਖਿਲਾਫ ਕਾਰਵਾਈ ਕਰਾਂਗੇ ਇਹ ਰੋਜ਼ ਡੰਡਾ ਦਿੰਦਾ ਸੀ ਅੱਜ ਪਾਰਟੀ 'ਚ ਅੱਜ ਅੱਜ ਇੱਥੋਂ ਪਤਾ ਲੱਗਦਾ ਵੀ ਅੱਜ ਆਮ ਆਦਮੀ ਪਾਰਟੀ ਮਤਲਬ ਨਸ਼ਾ ਨਸ਼ਾ ਮਤਲਬ ਆਮ ਆਦਮੀ ਪਾਰਟੀ ਕਿੱਦੋਂ ਤੁਸੀਂ ਇਕੱਕੋ ਸੀ ਇਹ ਕਹਿੰਦੇ ਆ ਮਜੀਠੀਏ ਦੀ ਮੈਂ ਕਹਿੰਦਾ ਛੱਡੋ ਇਹਨੂੰ ਪੁੱਛੇ ਸਭ ਤੋਂ ਵੱਧ ਸ਼ਰਾਬ ਦਾ ਮਾਫੀ ਦੇ ਕੇਸ ਕਿਹਦੇ ਚੱਲਦੇ ਸਭ ਤੋਂ ਵੱਡਾ ਦੇਸ਼ ਦਾ ਸਭ ਤੋਂ ਵੱਡਾ ਜੇ ਸ਼ਰਾਫ ਦਾ ਕਾਲਾ ਕੰਮ ਕੀਤਾ ਤਾਂ ਉਹ ਕਿਨੇ ਕੀਤਾ ਕੌਣ ਰਹਿ ਕੇ ਆਇਆ ਦਿਹਾੜ ਜੀ ਇਹ ਗੱਲਾਂ ਕਿਹਜੀਆਂ ਕਰਦਿਆ ਉਹ ਥੋੜਾ ਹੀ ਪ੍ਰਧਾਨ ਜਿਹੜਾ ਅਰਵਿੰਦ ਕੇਜਰੀਵਾਲ ਰਹਿ ਕੇ ਆਇਆ ਕੋਈ ਹੋਰ ਤਾਂ ਰਿਆ ਨਹੀਂ ਨਸ਼ੇ ਇਸ ਕਰਕੇ ਮੁੱਖ ਮੰਤਰੀ ਸਾਹਿਬ ਦਾ ਕੋਈ ਪਛਾਣ ਨਹੀਂ ਮੁੱਖ ਮੰਤਰੀ ਡਾਕਟਰ ਸੀ ਮੇਤੋ ਵੀ ਵੱਧ ਜਾਣਦੇ ਹੋਰੀ ਦੇ ਹੋ ਉਹ ਠੀਕ ਆ ਉਹ ਆਪ ਵੀ ਕਹਿੰਦੇ ਆ ਮੈਨੂੰ ਰੋਜ਼ ਕਹਿੰਦੇ ਆ ਮੈਂ ਲਿਵਰ ਕਿਹੜਾ ਗਵਿੰਦਗੜ੍ਹ ਤੋਂ ਉਹਨਾਂ ਨੇ ਮੰਨ ਹੀ ਲਿਆ ਵੀ ਮੈਂ ਜਿਵੇਂ 19 ਪਿੰਦਾ ਹੋਵਾਂ ਵੀ ਜੇ ਲਿਵਰ ਵਾਲੀ ਗੱਲ ਕਰੀ ਆ ਪਰ ਉਹਨਾਂ ਨੇ ਮੰਨ ਲਈ ਮੇਰਾ ਲਿਵਰ ਗਵਿੰਦਗੜ੍ਹ ਤੋਂ ਲੱਗਿਆ ਏ ਇਸ ਕਰਕੇ ਉਹ ਆਪਣੇ ਨਜ਼ਾਰੇ ਲੈ ਰਹੇ ਆ ਲੈ ਲੈਣ ਤੋਂ ਕੋਈ ਗੱਲ ਨਹੀਂ ਅੱਜ ਤਾਂ ਹੁਣ ਤਾਂ بارش ਵਾਲੇ ਦੇਣਾ ਹੋਰ ਨਜ਼ਾਰੇ ਲੈ ਰਹੇ ਹੁਣ ਜਦੋਂ ਅੱਗੇ ਮੈਨੂੰ ਪਤਾ ਉੱਥੇ ਚੰਗੇ ਮੌਸਮ ਜਦੋਂ ਹੁੰਦਾ ਸੀ ਇੱਧਰੋਂ ਚੱਲੇ ਜਾਂਦੇ ਸੀ ਹਿਯਾਰਪੁਰ ਵੱਲ ਨੂੰ ਹੁਣ ਚੰਗਾ ਮੌਸਮ ਆ ਉਰ ਤਾਂ ਬਿਆਸੀ ਝੜੀ ਲੱਗੀ ਹੋਈ ਆ ਤੇ ਉਧਰ ਤੁਹਾਡੇ ਸੀਐਮ ਦੀ ਝੜੀ ਲੱਗੀ ਆ ਕੋਈ ਜਰ ਸਾਰੀ ਗੱਲ ਇਹਦੀ ਫਿਲਮ ਇੰਡੀਆ ਚ ਬੈਨ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਹੋ ਦੇਖੋ ਸਾਡਾ ਪਾਰਟੀ ਦਾ ਕਲੀਅਰ ਸਟੈਂਡ ਕੱਲ ਇਸਤੇ ਪ੍ਰੈਸ ਕਾਨਫਰੰਸ ਵੀ ਹੋਈ ਆ ਸਾਡੇ ਜਿਹੜੇ ਕਲਚਰ ਸੈੱਲ ਦੇ ਸਾਡੇ ਚੇਅਰਮੈਨ ਨੇ ਅਭਿ타 ਰਿਵਾਲ ਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਉੱਥੋਂ ਵੀ ਇਹ ਸਪੀਕਸਨ ਸਾਡੇ ਬੋਲੇ ਨੇ ਕਲੀਅਰ ਸਟੈਂਡ ਏਅਰ ਦਲਜੀਤ ਦੁਸਾਂਤ ਦੀ ਜਿਹੜੀ ਵੀ ਪਾਰਟੀ ਨੇ ਗੱਲ ਕੀਤੀ ਆ ਉਹ ਉਹਨਾਂ ਨੇ ਸਪਸ਼ਟ ਕੀਤੀ ਆ ਵੀ ਉਹਦੇ ਜਿਹੜੀ ਪਾਰਟੀ ਆ ਭਾਜਪਾ ਉਹਨਾਂ ਦੇ ਨਾਲ ਖੜੀ ਆ ਤੇ ਉਹਨਾਂ ਨੂੰ ਬਿਲਕੁਲ ਜਿਹੜਾ ਬੰਦਾ ਅਜੇ ਕੀ ਅਸੀਂ ਬੜਾ ਸੋਲਦੇ ਨਹੀਂ ਦੇਖਦੇ ਨਹੀਂ ਕਦੇ ਨਹੀਂ ਪਰ ਜਿਹੜਾ ਬੰਦੇ ਦਾ ਯਾਰ ਇੱਕ ਪੰਜਾਬੀ ਦਾ ਦੁਨੀਆ ਚ ਨਾਮ ਆ ਉਹਨੂੰ ਆਪਾਂ ਕਿਉਂ ਰੋਲਣਾ ਚਾਹੁੰਦੇ ਆ ਕਿਉਂ ਰੋਲਣਾ ਚਾਹੁੰਦੇ ਆ ਜਿਹੜਾ ਦੁਨੀਆ ਚ ਜਿਹਨੇ ਪੱਗ ਦਾ ਪੰਜਾਬ ਦਾ ਨਾਮ ਕਰਤਾ ਉਹਨੂੰ ਆਪਾਂ ਕਿਉਂ ਇਹ ਜੀ ਗੱਲ ਕਰਕੇ ਉਹਨੂੰ ਡਿਸਕ੍ਰੈਡਿਟ ਕਿਉਂ ਦੇਣਾ ਚਾਹੁੰਦੇ ਗਲਤ ਐ ਇੰਨੀ ਕੋਈ ਗਲਤੀ ਕੋਈ ਕਮੀ ਜਾਂ ਕੋਈ ਪਹਿਲਾਂ ਹੋ ਗਈ ਸ਼ੂਟਿੰਗ ਨਾ ਹੋ ਗਈ ਹੁਣ ਮੈਨੂੰ ਦੱਸੋ ਵੀ ਗੁਰਜੀਤ ਸਿੰਘ ਨੇ ਜੇ ਉਹਦੇ ਹੀਰੋਇਨਾਂ ਸ਼ੂਟਿੰਗ ਕਰ ਲਈ ਤਾਂ ਕੀ ਹੋ ਗਿਆ ਕੀ ਉਹ ਪਾਕਿਸਤਾਨੀ ਬਣ ਗਿਆ ਜਾਂ ਦੁਸ਼ਮਣ ਬਣ ਗਿਆ ਪਾਕਿਸਤਾਨ ਦਾ ਇਸ ਕਰਕੇ ਇਹ ਗੱਲਾਂ ਵੀ ਬਿਲਕੁਲ ਬੀਮੈਨਾ ਹੈ ਪ੍ਰੈਸ ਤੇ ਮੀਡੀਆ 'ਚ ਖਬਰ ਬਣਾਉਣ ਨੂੰ ਲੋਕ ਇਹ ਕਰਦੇ ਆ ਭਰੇ ਚਾਹੇ ਉਹ ਕੋਈ 2022 ਦੇ ਚੋਣਾਂ ਆ ਕੇ ਆਰੀ ਨੇ ਕਿਸ ਤਰ੍ਹਾਂ ਇਹ ਜੇਤਰੀ ਐਮ ਚੱਕ ਦਾਂਗੇ ਫੱਟੇ বিজেপি ਇੱਕ ਐਸੀ ਪਾਰਟੀ ਆ ਤੁਸੀਂ ਹੱਤ ਮੰਨ ਵੀ ਗਏ ਇੱਕੋ ਪਾਰਟੀ ਆ ਜੀ ਵਿੱਚ ਡਿਸਪਲਿਨ ਇੱਕੋ ਪਾਰਟੀ ਜਿਹਦੇ ਵਿੱਚ ਇੱਕ ਲਾਈਨ 'ਚ ਖੜਦੇ ਆ ਸਾਰੇ ਆਹ ਕੰਮ ਨਹੀਂ ਉਧਰ ਤਾਂ ਕਾਂਗਰਸ ਦਾ ਪਟਾਕਾ ਪੈ ਗਿਆ ਉਹ ਤਾਂ ਆਪਣਾ ਇਹ ਨੌਲਾ ਨਹੀਂ ਕਦੇ ਪਹਿਲਾਂ ਲੋਕ ਲੋਕ ਅੱਕ ਗਏ ਉਹਨਾਂ 'ਤੇ ਦੇਖ ਲੈ ਅੱ비 ਉਹਨਾਂ ਨੇ ਕੀ ਕਰ ਰਿਹਾ ਹੁਣ ਰੋਜ਼ ਉਹ ਕਹਿੰਦਾ ਤੂੰ ਲੈ ਜਾ ਤੂੰ ਲੈ ਜਾ ਤੂੰ ਮਰ ਜਾ ਤੂੰ ਜੋ ਜਾ ਉਹਨਾਂ ਦਾ ਕੰਮ ਤਾਂ ਇਹੀ ਚੱਲਣਾ ਹੈ ਸਦਾ ਹੀ ਆਮ ਆਦਮੀ ਪਾਰਟੀ ਦਾ ਕੰਮ ਸ਼ੁਰੂ ਹੋ ਗਿਆ ਇੱਕ ਐਮਐਲਏ ਜੇਲ੍ਹ ਚ ਅੱਜ ਇੱਕ ਸੀਨੀਅਰ ਇੱਕ ਕੱਢਤਾ ਨਾਲ ਕਹਿੰਦਾ ਹੈ ਵੀ ਉਹਨਾਂ ਦਾ ਵੀ ਦਿਨ ਜਿਹੜੇ ਮਾੜੇ ਦਿਨ ਆਉਂਦੇ ਆ ਨਾ ਇਹ ਨਿਸ਼ਾਨੀਆਂ ਹੁੰਦੀਆਂ ਪਰ ਮੈਂ ਜਦੋਂ ਤੁੰਦਿਆਨ ਬੀਜਪੀ ਅੱਜ ਮੁੱਖ ਮੰਤਰੀ ਦੇ ਹਲਕੇ ਚ ਬੜੀ ਬੈਠੀ ਹੈ ਇਹ ਇਹ ਸ਼ੁਭ ਸੰਕੇਤ ਨਹੀਂਗੇ ਯਾ ਬੈਠਿਆਂ ਦੇਖੋ ਮੇਲਾ ਲੱਗਿਆ ਹੋਇਆ ਲੋਕਾਂ ਦਾ ਮੁੱਖ ਮੰਤਰੀ ਦਾ ਹਲਕਾ ਜਿਹੜਾ ਰਾਜਧਾਨੀ ਉੱਥੇ ਬੀਜੇਪੀ ਅੱਜ ਫੈਨ ਨਰਿੰਦਰ ਮੋਦੀ ਜੀ ਦਾ ਬੀਜੇਪੀ ਦਾ ਝੰਡਾ ਲੜਾ ਰਹੀ ਹੈ ਇਹ ਤੋਂ ਬਾਅਦ ਹੋਰ ਗੱਲ ਕੀ ਰਹੇਗੀ ਇਸ ਕਰਕੇ ਇਹ ਤਾਂ ਦੋ ਵਾਰ ਸਾਡੇ ਕਿਸਾਨਾਂ ਨਾਲ ਲੜਾਈ ਕਰਵਾ ਕੇ ਲੋਕਾਂ ਨਾਲ ਉਹਨਾਂ ਨਾਲ ਲੜਾਈ ਕਰਾ ਕੇ ਇਹ ਆਪ ਬਣੇ ਨੇ ਨਹੀਂ ਜੇ ਇਹ ਗੱਲ ਨਾ ਹੁੰਦੀ ਤਾਂ ਬੀਜੇਪੀ ਪਿਛਲੀ ਵਾਰ ਵੀ ਸਰਕਾਰ ਬਣਾਉਂਦੀ ਐਮਪੀ ਵੀ ਜਿੱਤਦੇ ਤੇ ਅਗਲੀ ਵਾਰ ਇਹੀ ਕਿਸਾਨਾਂ ਦੇ ਸਿਰ ਤੇ ਇਹੀ ਕਿਸਾਨ ਮਜ਼ਦੂਰਾਂ ਦੇ ਸਿਰ ਤੇ ਬੀਜੇਪੀ ਸਰਕਾਰ ਬਣਾਉਗੀ ਅਸੀਂ ਦਿਨਾਂ ਨਾਲ ਜਿਲ ਜੋੜਾਂਗੇ ਤੁਮੀ ਜੁੜੀ ਹੋਏ ਨੇ ਆਕੇ ਗਏ ਸ਼ਿਵਰਾਜ चौहान ਸਾਹਿਬ ਕਿਵੇਂ ਪਟਿਆਲੇ ਚ ਉੱਥੇ ਧਰਨੇ ਲੱਗੇ ਸੀ ਜਿੱਥੇ ਜੱਫੀਆਂ ਪੀਏ ਕਿਸਾਨਾਂ ਦੀ ਤੇ ਹਰ ਚੀਜ਼ ਉਹਨਾਂ ਦੀ ਪੂਰੀ ਕਰਾਂਗੇ ਕਿਉਂ ਨਹੀਂ ਕਰਾਂਗੇ ਸਰ ਅੱਜ ਧੂਰੀ ਨੂੰ ਕੀ ਅਨਾਉਂਸ ਕਰਕੇ ਜਾ ਰਹੇ ਨੇ ਨਾਲ ਯਾਤਰੀਆਂ ਦੀ ਪੁੱਤਾ ਦੇਖ ਜਾਓ ਦੇਖੋ ਪੁੱਤਾ ਲੈ ਕੇ ਜਾਓ ਤੁਸੀਂ ਆਇਓ ਜਿਹੜਾ ਮੈਨੂੰ ਲੋਕ ਮਿਲੇ ਨਹੀਂ ਉਹਨਾਂ ਨੇ ਗੱਲ ਕੀਤੀ ਆ ਬਿਹਾਰ ਦੇ ਲਈ ਕੋਈ ਟ੍ਰੇਨ ਹੋਣੀ ਚਾਹੀਦੀ ਆ ਦੂਜੀ ਉਹਨਾਂ ਨੇ ਗੱਲ ਕੀਤੀ ਆ ਆਹਾ ਤੱਕ ਸਾਬ ਨੂੰ ਸਾਡੇ ਤੱਕ ਸਾਬ ਜਿਹੜੀ ਆ ਵਟਨਾ ਸਾਹਿਬ ਨੂੰ ਬ੍ਰੇਨ ਜਿਹੜੀ ਉਹ ਕੱ ਚੱਲਣੀ ਚਾਹੀਦੀ ਆ ਦੋ ਤਿੰਨ ਗੱਲਾਂ ਉਹਨਾਂ ਨੇ ਹੋਰ ਕੀਤੀਆਂ ਐ ਇਹ ਵੱਡੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਿਹਾ ਤੁਸੀਂ ਬੰਦੇ ਬਾਰਤ ਦੀ ਗੱਲ ਕੀਤੀ ਹੈ ਬੋਲ ਵੀ ਕੀਤੀ ਹੈ ਜਦੋਂ ਮੈਂ ਆਇਆ ਹਾਂ ਇੱਕ ਇੱਕੜਾ ਭਵੰਤਮਾਨ ਨੂੰ ਅਨਾਉਂਸ ਕਰਤਾ ਦੇ ਮੁੜ ਕੇ ਵੀ ਚਲੋ ਤੇ ਚਲੋ ਖਬਰ ਬਣਾ ਕੇ ਨਿਕਲ ਜੀ ਇਹ ਉਹ ਦਿਨ ਚੱਲੂਗੀ ਜਿੱਦਣ ਆ ਕੇ ਉਹਨੇ ਚਲਾਵਾਂਗੇ ਤੇ ਮੈਂ ਤੁਹਾਨੂੰ ਦੱਸਦਾ 26 ਅੱਜ ਅਸੀਂ ਸਾਰੀ ਆਪਣੀ ਤਿਆਰੀ ਕਰ ਰਹੇ ਹਾਂ ਉਸ ਹੱਬ ਨਾਲ ਬੰਦੇ ਬਾਰੇ ਨਮੀਆਂ ਜਿਹੜੀਆਂ ਬਣ ਰਹੀਆਂ ਐ ਕੋਚ ਸਾਡੇ ਬਣ ਤਿਆਰ ਹੋ ਰਹੇ ਐ ਤੇ ਅਸੀਂ 150 ਦੇ ਤਕਰੀਬਨ ਬੰਦੇ ਬਾਰੇ ਜਿਹੜੀਆਂ ਹੋਰ ਚਲਾਉਣੀਆਂ ਐ 50 ਅਸੀਂ ਨਮੀਆਂ ਜਿਹੜੀਆਂ ਸਾਡੀਆਂ ਐ ਉਹ ਆ ਜਿਹੜੀਆਂ ਤਕਰੀਬਨ 40 ਸ਼ਤਾਬ ਦੀ ਉਹਦੇ ਤੋਂ ਅਸੀਂ 50 ਹੋਰ ਚਲਾਉਣੀਆਂ ਐ ਤੇ ਪੰਜਾਬ ਨੂੰ ਬੜਾ ਹਿੱਸਾ ਐ ਜਿਹੜਾ ਆਉਣ ਵਾਲੇ 26 ਸਾਲ 26 ਦੇ 2026 ਚਾ ਜਿਹੜਾ ਉਹ ਬੜੀਆਂ ਸੁਗਾਤਾਂ ਐ ਜਿਹੜੀਆਂ ਰੇਲਵੇ ਵੱਲੋਂ ਮਿਲਣਗੀਆਂ thank you